ਕਿ ਆਤਮਾ ਤੋਂ ਬਗੈਰ ਪਰਮਾਤਮਾ ਨਹੀਂ। ਜੇ ਪਰਮਾਤਮਾ ਹੈ ਤਾਂ ਆਤਮਾ ਨਹੀਂ। ਆਤਮਾ ਪਰਮਾਤਮਾ ਇੱਕੋ ਕਰ ਜਾਣ, ਦੋਨੇ ਇੱਕ ਹੀ ਹੈ, ਕੋਈ ਫਰਕ ਨਹੀਂ, ਕੋਈ ਭੇਦ ਨਹੀਂ। ਜਦੋਂ ਮਨੁੱਖ ਨੂੰ ਇਸ ਗੱਲ ਦੀ ਸਮਝ ਆ ਗਈ, ਪਰ ਸਾਡੇ ਗਿਆਨ ਦੀ ਜੋ ਅਵਸਥਾ ਹੈ ਕਿ ਗਿਆਨ ਕਰਕੇ ਅਸੀਂ ਬਹੁਤ ਸਾਡਾ ਜੋ ਸਤਰ ਨਿਚਲਾ ਹੈ, ਅਸੀਂ ਧਰਮੀ ਹੈ, ਪਰ ਅਸੀਂ ਇਸ ਤਰ੍ਹਾਂ ਦੇ ਧਰਮੀ ਨਹੀਂ ਹੈ ਕਿ ਜੋ ਆਪਣੇ ਗਿਆਨ ਵਾਲੀਆਂ ਅੱਖਾਂ ਖੋਲ੍ਹ ਕੇ ਧਰਮ ਦੇ ਵੱਲ ਚੱਲਦੇ ਹੈ। ਅਸੀਂ ਅਗਿਆਨਤਾ ਦੇ ਢੇਰ ਵਿੱਚ ਡੁੱਬੇ ਹੋਏ ਹਾਂ ਤੇ ਚੱਲ ਰਹੇ ਹਾਂ ਕਿ ਮੰਜ਼ਿਲ ਢੂੰਡਣੀ ਹੈ, ਮੰਜ਼ਿਲ ਲੱਭਣੀ ਹੈ। ਮੰਜ਼ਿਲ ਦਾ ਪਤਾ ਕੋਈ ਨਹੀਂ ਹੈ, ਜਿਸ ਘਰ ਜਾਣਾ ਉਹਦਾ ਪਤਾ ਕੋਈ ਨਹੀਂ ਹੈ, ਕੋਈ ਪਤਾ ਨਹੀਂ ਹੈ ਜਾਣਾ ਕਿਸ ਤਰ੍ਹਾਂ। ਫਿਰ ਵੀ ਮਨ ਵਿੱਚ ਇਹ ਇੱਛਾ ਨਹੀਂ ਕਰਦਾ ਮੈਂ ਜਾਣਾ, ਮੈਂ ਜਾਣਾ, ਇਹ ਸੋਚੀ ਜਾ ਰਿਹਾ ਕਿ ਮਨੁੱਖ ਨੂੰ ਇਸ ਗੱਲ ਦਾ ਗਿਆਨ ਨਹੀਂ ਹੈ ਕਿ ਮੈਂ ਧਰਮੀ ਤਾਂ ਕਹਾਉਣਾ, ਧਰਮੀ ਤਾਂ ਬਣਨਾ ਹੈ, ਪਰ ਧਰਮੀ ਬਣਨ ਵਾਸਤੇ ਜੇ ਧਰਮ ਦਾ ਗਿਆਨ ਜਿਹਦੇ ਵਿੱਚ ਕਿਸ ਤਰ੍ਹਾਂ ਬਣ ਸਕਦਾ? ਹਰ ਚੀਜ਼ ਹੁਣ ਗਿਆਨ ਨਹੀਂ ਬਣਦੀ। ਹੁਣ ਗਿਆਨ ਨਾ ਹੋਵੇ ਤੇ ਘਰ 'ਚ ਰੋਟੀ ਪਾਣੀ ਕਿਵੇਂ ਬਣਦਾ? ਉਹ ਵੀ ਤਾਂ ਗਿਆਨ ਹੀ ਬਣਦਾ। ਜਿਸ ਨੂੰ ਆਉਂਦਾ ਉਹ ਤਾਂ ਬੰਦਾ ਥੋੜਾ ਬਹੁਤ ਸਿੱਖਦਾ, ਕਰਦਿਆਂ ਕਰਦਿਆਂ ਐਕਸਪੀਰੀਅੰਸ ਹੁੰਦਾ, ਅਭਿਆਸ ਹੋ ਜਾਂਦਾ ਤੇ ਬਣ ਜਾਂਦਾ। ਪਰ ਗਿਆਨ ਹੋਵੇ ਤਾਂ ਹੀ ਹੈ। ਜਿਸ ਕੋਲ ਗਿਆਨ ਨਹੀਂ ਹੈ, ਹੁਣ ਅੱਜ ਦੇ ਸਮੇਂ ਦੀਆਂ ਬਹੁਤੀਆਂ ਬੱਚੀਆਂ ਬੀਬੀਆਂ ਐਸੀਆਂ ਨੇ ਜਿਨ੍ਹਾਂ ਨੂੰ ਮੱਕੀ ਦਾ ਪ੍ਰਸਾਦਾ ਨਹੀਂ ਮਿਲਦਾ, ਕਣਕ ਵਾਲਾ ਵੀ ਗੋਲ ਗੋਲ ਕਰ ਦਿੰਦੀ ਹੈ, ਬਹੁਤੀਆਂ ਹੁੰਦੀਆਂ। ਕੋਈ ਮੈਂ ਨਾ ਕਰੇ ਤਾਂ ਉਧਾਰ ਨਾ ਹੋਵੇ। ਕੋਈ ਤੁਹਾਡੇ ਉੱਤੇ ਕੋਈ ਇਹ ਇਸ ਤਰ੍ਹਾਂ ਦਾ ਦੋਸ਼ ਨਹੀਂ ਹੈ, ਤੁਹਾਨੂੰ ਕਿਉਂ ਨਹੀਂ ਆਇਆ। ਅਸਲ ਦੇ ਵਿੱਚ ਤੁਹਾਡੀ ਇਹ ਖੁਰਾਕ ਘਟ ਗਈ, ਤੁਹਾਡੀ ਖੁਰਾਕ ਨਹੀਂ ਗਈ। ਹੁਣ ਪਹਿਲਾਂ ਬੀਬੀਆਂ ਹੁੰਦੀਆਂ ਸੀ, ਤਾਕਤਵਰ ਹੁੰਦੀਆਂ ਸੀ, ਕਿ ਕਿਹੜੇ ਕਿਹੜੇ ਤਾਕਤਵਰ ਦੇ ਕੰਮ ਕਰਦੀਆਂ ਸੀ, ਕਰਦੀਆਂ ਸੀ ਨਾ, ਸਭ ਨੂੰ ਪਤਾ ਹੈ। ਤੁਸੀਂ ਵੀ ਇਸੇ ਗ੍ਰਹਿ ਦੇ, ਦਾਸ ਵੀ ਇਸੇ ਗ੍ਰਹਿ ਦੇ। ਉਹ ਗ੍ਰਹਿ ਤਾਂ ਵੱਖਰੇ ਨਹੀਂ ਦੋਨਾਂ ਦੇ ਵੀ, ਇੱਕ ਮੰਗਲ ਤੋਂ ਆਇਆ, ਇੱਕ ਚੰਦਰਮਾ ਤੋਂ ਆਇਆ, ਤੇ ਸਾਡੇ ਤਾਂ ਇਸ ਤਰ੍ਹਾਂ ਦਾ, ਤੁਹਾਡੇ ਤਾਂ ਹੁੰਦਾ ਨਹੀਂ। ਸਭ ਕੁਝ ਇੱਥੇ ਹੀ। ਸਮਝਣ ਵਾਲਾ ਵੀ ਤੇ ਸਮਝਾਉਣ ਵਾਲਾ ਵੀ, ਸੁਣਨ ਵਾਲਾ ਵੀ ਤੇ ਸੁਣਾਉਣ ਵਾਲਾ ਵੀ, ਦੋਨੇ ਇੱਥੋਂ ਦੇ। ਇਹ ਬੀਬੀਆਂ ਨੂੰ ਇਸ ਗੱਲ ਦਾ ਬੜਾ ਆਨੰਦ ਆਉਂਦਾ ਸੀ ਕਿ ਉਦੋਂ ਤਾਂ ਬੀਬੀਆਂ ਪੰਜ ਪੰਜ ਸੱਤ ਸੱਤ ਮੱਕੀ ਦੇ ਪ੍ਰਸ਼ਾਦੇ ਛਕ ਜਾਂਦੀਆਂ ਸੀ। ਤੇ ਜੇ ਛਕਣੇ ਆ ਤੇ ਬਣਾਉਣੇ ਵੀ ਆਉਣੇ ਚਾਹੀਦੇ, ਤੇ ਬਣਾਉਂਦੀਆਂ ਵੀ ਸੀ, ਸਿੱਖਦੇ ਵੀ ਸੀ। ਲੈ ਲੈ ਮਾਂ, ਮੈਂ ਤਾਂ ਬਣਾਉਂਗੀ, ਮੈਨੂੰ ਸਿਖਾ, ਮੈਂ ਖਾਣੇ ਆ ਤੇ ਬਣਾ। ਹੁਣ ਜਦੋਂ ਖਾਣ ਵਾਲੀ ਗੱਲ ਹੀ ਨਹੀਂ ਰਹੀ, ਉਹ ਜੀ ਖੁਰਾਕ ਨਹੀਂ ਰਹੀ, ਉਹ ਜਿਹੇ ਸਰੀਰ ਨਹੀਂ ਰਹੇ, ਸਰੀਰ ਵੀ ਤਾਂ ਖੁਰਾਕਾਂ ਨਹੀਂ ਬਣਦੇ। ਹੁਣ ਜਦੋਂ ਉਸ ਤਰ੍ਹਾਂ ਦੇ ਸਰੀਰ ਨੇ ਤੇਰੇ ਕੋਲ ਰਿਹਾ ਬਈ, ਸਿੱਖਣਾ ਕਿੱਥੋਂ? ਗਿਆਨ ਤੋਂ ਵਾਂਝਾ ਰਹਿ ਗਿਆ। ਹੁਣ ਜੇ ਗੱਲ ਕੋਈ ਬੰਦਾ ਕਹੇ ਨਹੀਂ, ਹੁਣ ਸਭ ਨੂੰ ਪਤਾ ਕਿ ਰਸੋਈ ਦਾ ਨੜਿੰਨਵੇਂ ਪਰਸੈਂਟ ਕੰਮ ਬੀਬੀਆਂ ਕਰਦੀਆਂ। ਇਸ ਗੱਲ ਨਾਲ ਸਾਰੇ ਸਹਿਮਤ। ਹੁਣ ਮਨੁੱਖ ਵੀ ਇਹ ਸੋਚਦਾ, ਹਰ ਕੋਈ ਬੀਬੀ ਨੂੰ ਕੋਈ ਇਹ ਤਾਂ ਨਹੀਂ ਕਹਿ ਸਕਦਾ, ਲੈ ਵੀ ਇਹ ਤਾਂ ਔਰਤਾਂ ਵਾਲਾ ਕੰਮ ਹੈ, ਲੈ ਪ੍ਰਸ਼ਾਦੇ ਬਣਾ, ਆ ਮੱਕੀ ਦੇ ਪ੍ਰਸ਼ਾਦੇ ਬਣਾ ਦੇ। ਉਹ ਕੋਈ ਮੈਂ ਕਦੇ ਦੇਖੇ ਹੀ ਨਹੀਂ, ਮੈਂ ਕਦੇ ਖਾਧੇ ਨਹੀਂ ਹੈ, ਮੈਂ ਕਿਵੇਂ ਬਣਾ ਦਾਂ? ਤੇ ਬੰਦਾ ਜ਼ੋਰ ਨਾਲ ਕਹੀ ਜਾਵੇ ਨਹੀਂ, ਇਹ ਤਾਂ ਕੰਮ ਹੀ ਬੀਬੀਆਂ ਦਾ, ਵੀ ਜਦੋਂ ਸਿੱਖਿਆ ਹੀ ਨਹੀਂ ਹੈ, ਭਾਵ ਗਿਆਨ ਨਹੀਂ ਸੀ। ਗਿਆਨ ਹੈ ਜ਼ਰੂਰਤ, ਜਦੋਂ ਜ਼ਰੂਰਤ ਹੁੰਦੀ ਹੈ, ਲੋੜ ਹੁੰਦੀ ਹੈ ਕਿ ਜ਼ਰੂਰਤ ਬੰਦੇ ਦੀ ਖੋਜ ਹੈ। ਜਦੋਂ ਕੋਈ ਜ਼ਰੂਰਤ ਹੁੰਦੀ ਹੈ ਤੇ ਬੰਦਾ ਉਹਦੀ ਖੋਜ ਕਰਦਾ, ਲੱਭਦਾ। ਜਿਹਨੇ ਵਿਗਿਆਨ ਨੇ ਤਰੱਕੀਆਂ ਕਰਾਈਆਂ, ਇਹ ਖੋਜ ਦੇ ਮੁਤਾਬਕ ਹੀ ਹੁੰਦੀ ਹੈ ਕਿ ਜ਼ਰੂਰਤ ਦੇ ਮੁਤਾਬਕ ਇਹ ਖੋਜਾਂ ਹੁੰਦੀਆਂ, ਘਾਟਾਂ ਹੁੰਦੀਆਂ, ਨਵੀਂ ਨਵੀਂ ਤਕਨੀਕ ਵਿਕਸਿਤ ਕਿਸ ਤਰ੍ਹਾਂ ਹੁੰਦੀ ਹੈ। ਉਹ ਗੱਡੀ ਲਈ ਹੈ ਅਸੀਂ, ਜਦੋਂ ਪਹਿਲਾਂ ਗੱਡੀ ਬਣਾਈ, ਫਿਰ ਵਿੱਚ ਹੋਰ ਇੰਪਰੂਵਮੈਂਟ ਕਰਨਾ ਹੋ ਗਿਆ, ਸ਼ੁਰੂ ਹੋ ਗਏ। ਜਦੋਂ ਤੇ ਨਵੀਂ ਨਵੀਂ ਤਕਨੀਕ ਆਉਣ ਲੱਗ ਗਈ, ਹਲਕੀ ਹੋਣੀ ਚਾਹੀਦੀ ਹੈ, ਇਹ ਐਕਸੀਡੈਂਟ ਨਹੀਂ ਹੋਣਾ ਚਾਹੀਦਾ, ਇਹਨੂੰ ਅੱਗ ਨਹੀਂ ਲੱਗਣੀ ਚਾਹੀਦੀ, ਇਹ ਠੰਡੀ ਹੋਣੀ ਚਾਹੀਦੀ ਹੈ। ਭਾਵ ਕਿੰਨੀ ਉਹ 'ਚ ਤਰੱਕੀਆਂ ਕਰ ਦਿੱਤੀਆਂ ਵੀ ਜਿਉਂ ਜਿਉਂ ਬੰਦੇ ਦੀ ਜ਼ਰੂਰਤ ਵੱਧਦੀ ਜਾਂਦੀ ਹੈ ਤੇ ਗਿਆਨ ਵੱਧਦਾ ਜਾਂਦਾ ਹੈ। ਉਸੇ ਤਰ੍ਹਾਂ ਜਿੰਨਾ ਚਿਰ ਤੁਹਾਡਾ ਧਰਮ ਤੁਹਾਡੀ ਜ਼ਰੂਰਤ ਨਹੀਂ ਬਣਦਾ, ਓਨਾ ਚਿਰ ਤੁਸੀਂ ਧਰਮ ਦੀ ਖੋਜ ਵੱਲ ਨਹੀਂ ਜਾ ਸਕਦੇ। ਧਰਮ ਨੂੰ ਆਪਣੀ ਆਤਮਾ ਦੀ ਖੁਰਾਕ, ਆਤਮਾ ਦਾ ਮਾਰਗ ਹੈ।
ਕਿ ਜੇ ਮਨੁੱਖ ਸੋਚੇ ਨਹੀਂ ਬਈ ਬਸ ਦੁਨੀਆ ਜਾਂਦੀ ਮੈਂ ਵੀ ਚਲੇ ਜਾਂਦਾ, ਇਹ ਸੋਚਦੇ ਨਾ ਚਲੋ ਪੰਜ ਸੱਤ ਬੰਦੇ ਉੱਧਰ ਨੂੰ ਚੱਲੇ, ਆਪਾਂ ਵੀ ਚੱਲਦੇ। ਕਿਉਂ ਚੱਲਿਆ ਬਈ? ਤੂੰ ਆਪਣਾ ਮਕਸਦ ਲੈ ਕੇ ਚੱਲ, ਤੈਨੂੰ ਜ਼ਰੂਰਤ ਹੋਣੀ ਚਾਹੀਦੀ ਉਸ ਗੱਲ ਦੀ, ਤੈਨੂੰ ਜ਼ਰੂਰਤ ਹੋਣੀ ਚਾਹੀਦੀ ਹੈ ਕਿ ਮੈਨੂੰ ਧਰਮ ਦੀ ਜ਼ਰੂਰਤ ਹੈ। ਇਸ ਧਰਮ ਤੋਂ ਬਗੈਰ ਮੈਂ ਸੱਚਖੰਡ ਵਾਹਿਗੁਰੂ ਨਿਰੰਕਾਰ ਵਾਲੇ ਘਰ ਦੀ ਪੌੜੀ ਨਹੀਂ ਚੜ੍ਹ ਸਕਦਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕਿ ਰੱਬ ਵਾਲਾ ਮਾਰਗ ਹੈ, ਇਹ ਧਰਮ ਦੇ ਨਾਲ ਜੁੜਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਦੀ ਪੌੜੀ ਬਣਾ ਕੇ ਤੂੰ ਚੜ੍ਹ ਸਕਦਾ ਉਸ ਮਾਰਗ। ਪਰ ਜੇ ਧਰਮ ਸਾਡੇ ਵਾਸਤੇ ਜ਼ਰੂਰਤ ਹੀ ਨਹੀਂ ਹੈ, ਵੀ ਸਿਰਫ ਕੇਵਲ ਤੋਂ ਕੇਵਲ ਇੱਕ ਮਾਰਗ ਚੱਲਦਾ ਆ ਰਿਹਾ, ਦੁਨੀਆ ਵਿੱਚ ਚੱਲ ਰਿਹਾ, ਸਿੱਖਾਂ ਦੇ ਘਰ ਜੰਮੇ, ਸਿੱਖ ਬਣ ਕੇ ਦਾੜ੍ਹੀ ਕੇਸ ਰੱਖ ਲਏ, ਇਹ ਨਹੀਂ ਹੈ ਕਿ ਕੱਟਣ ਵਾਲੇ ਜਾਂ ਦੂਸਰਿਆਂ ਕੋਲ ਪਰਮਾਤਮਾ ਦੂਰ ਹੈ, ਉਹ ਨਹੀਂ, ਉਹਦਾ ਹੀ ਹੈ। ਪਰਮਾਤਮਾ ਨੇ ਜਦੋਂ ਦੇਖਣਾ ਤੇ ਅੰਦਰ ਦੀ ਅੰਦਰ ਦੀ ਤੇਰੀ ਸਵੱਛਤਾ ਜੋ ਮਨ ਦੀ ਹੈ ਉਹ ਦੇਖਣੀ ਹੈ। ਮਨ ਮੈਲੇ ਹੈ, ਮਨ ਦਾ ਮੈਲਾ ਹੋਣਾ ਤੇ ਤਨ ਦਾ ਸਾਫ਼ ਹੋਣਾ, ਸੁੰਦਰਤਾ ਹੋਣਾ। ਹੋ ਸਕਦਾ ਸੰਸਾਰ ਤੈਨੂੰ ਕੋਈ ਚੰਗਾ ਕਹਿ ਦੇਵੇ, ਪਰ ਅੰਦਰੋਂ ਤੂੰ ਬਹੁਤ ਮੈਲਾ ਹੈ, ਕੁਚੈਲਾ ਹੈ, ਉਹ ਪਰਮਾਤਮਾ ਨੂੰ ਨਹੀਂ ਪਾਉਂਦਾ। ਉੱਥੇ ਤਾਂ ਜਦੋਂ ਪਸੰਦ ਕਰਨਾ ਹੈ, ਕਸਾਈ ਦਾ ਕੰਮ ਕਰਨ ਵਾਲੇ ਨੂੰ ਆਪਣਾ ਬਣਾ ਲੈਂਦਾ ਵੇ। ਕਿ ਜਦੋਂ ਉਸਨੇ ਕਿਸੇ ਨੂੰ ਆਪਣਾ ਬਣਾਉਣਾ ਹੈ, ਉਹਨੇ ਕਸਾਈ ਨੂੰ ਵੀ ਆਪਣਾ ਬਣਾ ਲੈਣਾ। ਜਦੋਂ ਦੁਰਕਾਰਨਾ ਹੈ, ਧੱਕੇ ਮਾਰਨੇ ਹੈ, ਸੁੱਟਣਾ ਹੈ, ਤੇ ਜਿਹਨੇ ਕਦੇ ਮਾਸ ਦਾ ਟੁਕੜਾ ਦੇਖਿਆ ਵੀ ਨਹੀਂ, ਮਾਸ ਖਾਂਦਾ ਸਾਰਾ ਜਗਤ ਹੀ, ਐਵੇਂ ਨਾ ਕਹਿ ਕਰੋ ਕਿ ਆਮ ਇਸ ਗੱਲ ਦੀ ਆਮ ਹੀ ਚਰਚਾ ਹੁੰਦੀ, ਹਰ ਕੋਈ ਛੋਟਾ ਵੱਡਾ ਜਿਹਦੇ ਕੋਲ ਜੋ ਮਤ ਮਾਸ ਖਾਈਏ ਨਾ ਖਾਈਏ, ਉਹ ਨਾ ਕਿਸੇ ਨੂੰ ਸਲਾਹ ਦਿੱਤੀ ਜਾਂਦੀ ਹੈ ਖਾ ਨਾ ਨਾ, ਪਰ ਇਸ ਨੂੰ ਧਰਮ ਦੇ ਨਾਲ ਕਦੀ ਨਾ ਜੋੜੋ।
ਕਿ ਮਾਸਾਹਾਰੀ ਧਰਮੀ ਨਹੀਂ ਹੋ ਸਕਦਾ, ਫਿਰ ਦੁਨੀਆ 'ਚ ਕੋਈ ਵੀ ਨਹੀਂ ਹੋ ਸਕਦਾ, ਕਿ ਸਾਰੇ ਸੰਸਾਰ ਮਾਸ ਖਾਂਦਾ ਹੈ। ਮਾਸ ਕਹਿੰਦੇ ਕਿਹਨੂੰ? ਹੁਣ ਜਦੋਂ ਮਾਸ ਦਾ ਤੈਨੂੰ ਪਤਾ ਹੀ ਨਹੀਂ ਹੈ, ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸਮਝਾਉਂਦੇ, ਮਾਸ ਮਾਸ ਕਰ ਮੂਰਖ ਝਗੜੇ, ਕਿ ਮਾਸ ਮਾਸ ਕਰਕੇ ਸਾਰਾ ਜਗਤ ਲੜਦਾ। ਇਹ ਮਾਸ ਖਾਂਦਾ ਹੈ, ਇਹ ਸ਼ਰਾਬ ਪੀਂਦਾ ਹੈ, ਦੋਨਾਂ 'ਚ ਕੀ ਹੈ? ਕੌਣ ਨਹੀਂ ਪੀਂਦਾ? ਅੰਮ੍ਰਿਤ ਵੇਲੇ ਚਾਹ ਛਕਦੇ ਹੋ, ਕਾਹਦੇ ਨਹੀਂ ਬਣਦੀ? ਮਿਠਾਈ ਬਣਦੀ, ਖੰਡ ਬਣਦੀ। ਤੇ ਜਦੋਂ ਜ਼ਿਆਦਾ ਕਾੜ ਜਾਂਦੀ ਹੈ, ਫਿਰ ਉਹ 'ਚ ਨਸ਼ਾ ਵੀ ਬਣਦਾ। ਕੀ ਕਹਿੰਦੇ ਹੁੰਦੇ ਆ? ਚੰਗੀ ਤਰ੍ਹਾਂ ਕਾੜਨੀ, ਸਵਾਦ 'ਚ ਆ ਜਾਏ, ਆਨੰਦ ਆ ਜਾਏ। ਸਵਾਦ ਤਾਂ ਆਉਣੀ ਹੈ ਜਦੋਂ ਕੜ ਗਈ, ਔਰ ਅਲਕੋਹਲ ਬਣ ਜਾਂਦੀ ਹੈ। ਹੁਣ ਭਾਵੇਂ ਡਾਇਰੈਕਟ ਪੀ ਲੈ ਚਾਹੇ ਇਨਡਾਇਰੈਕਟ ਪੀ ਲੈ, ਇਹ ਤਾਂ ਤੇਰੇ ਅੰਦਰ ਹੀ ਹੈ। ਜੇ ਧਰਮ ਨਾਲ ਜੋੜੇਗਾ ਤੇ ਤੇਰਾ ਧਰਮ ਤਾਂ ਉਹਨੇ ਖਰਾਬ ਕਰ ਦਿੱਤਾ, ਚਾਹ ਨੇ ਵੀ ਖਰਾਬ ਕਰ ਦਿੱਤਾ। ਜਿੰਨੇ ਪਦਾਰਥ ਤੂੰ ਛਕਦਾ ਹੈ, ਜੋ ਵੀ ਛਕਦਾ ਹੈ, ਕਦੇ ਸੋਚੀਏ ਆ ਜਿੰਨੇ ਵੀ ਪਦਾਰਥ ਆ, ਜਿੰਨੇ ਵੀ ਤੁਹਾਡੇ ਹੁਣ ਡਾਕਟਰ ਤੁਹਾਡੀ ਗੜਬੜ ਕਰਦੇ ਆ, ਤੁਹਾਨੂੰ ਇੰਜੈਕਸ਼ਨ ਦਿੰਦੇ, ਕਿਉਂਕਿ ਸ਼ਹਿਦ ਦੁੱਧ ਤਾਂ ਹੁੰਦਾ ਨਹੀਂ। ਹੁਣ ਸ਼ਹਿਦ ਦੁੱਧ ਵੀ ਅਸੀਂ ਕਿੱਥੋਂ ਕਹਿ ਦਾਂਗੇ ਵੀ ਇਹ ਬਿੰਜ ਹੈ? ਉਹ ਵੀ ਤਾਂ ਮੱਝ ਦੇ ਥਣਾਂ ਵਿੱਚੋਂ ਆਉਂਦਾ, ਸਰੀਰ ਦੇ ਅੰਦਰੋਂ ਆਉਂਦਾ। ਮਾਂ ਦਾ ਦੁੱਧ ਵੀ ਹੈ ਤਾਂ ਸਰੀਰ ਵਿੱਚੋਂ ਆਉਂਦਾ ਹੀ ਹੈ। ਤੇ ਜਦੋਂ ਬੱਚਾ ਪੈਦਾ ਹੁੰਦਾ ਹੈ ਤੇ ਬੱਚੇ ਨੂੰ ਉਹੀ ਦੁੱਧ ਮਿਲਦਾ, ਉਹੀ ਮਾਸ ਮਿਲਦਾ। ਕਦੋਂ ਧਰਮੀ ਬਣ ਗਿਆ ਵੀ ਤੇਰਾ ਧਰਮ ਟੁੱਟ ਗਿਆ ਹੁਣ ਸਾਰੀ। ਉਹਦੇ ਚੰਗਾ ਸੀ ਜਦੋਂ ਖਾਂਦਾ ਨਹੀਂ ਸੀ, ਪੀਂਦਾ ਨਹੀਂ ਸੀ, ਉਦੋਂ ਭਾਵੇਂ ਤੂੰ ਮਾਸ ਵਿੱਚ ਰਹਿੰਦਾ ਸੀ। ਮਾਂ ਕੀ ਰਖਤ ਪਿਤਾ ਕੀ ਲਾਤ। ਸਾਰੀ ਗੱਲ ਪਾਤਸ਼ਾਹ ਨੇ ਕਹਿੰਦੀ ਹੈ, ਹਾੜ ਮਾਸ ਨਾੜੀ ਪੰਖੀ ਵਸੀ। ਕੋਈ ਆਤਮਾ ਦਾ ਬਸਦੀ ਮਾਸ ਦੇ ਵਿੱਚ, ਇਹਨੂੰ ਧਰਮ ਨਾਲ ਜੋੜੀ ਬੈਠੇ ਨੇ। ਤੇਰੇ ਹਿਸਾਬ ਨਾਲ ਤਾਂ ਆਤਮਾ ਕਦੇ ਪਵਿੱਤਰ ਹੋਣੀ ਹੀ ਨਹੀਂ, ਧਰਮੀ ਹੋਣੀ ਹੀ ਨਹੀਂ। ਸੰਸਾਰ ਨੇ ਸਾਨੂੰ ਧਰਮ ਦੇ ਨਾਲ ਜੋੜਿਆ। ਇਹ ਵਿਸ਼ਾ ਵੱਖਰਾ ਹੈ, ਲੰਬਾ ਹੈ, ਕਿਉਂਕਿ ਸਮਝਾਉਣਾ ਵੀ ਕਿਸੇ ਨੂੰ ਇਹਦੇ ਵਾਸਤੇ ਜ਼ਿਆਦਾ ਪੜਚੋਲ ਕਰਨੀ ਪੈਂਦੀ ਹੈ, ਦੂਰ ਤੱਕ ਜਾਣਾ ਪਵੇਗਾ। ਤੋ ਆਪਾਂ ਗੱਲ ਉੱਥੇ ਦੀ ਰਹੀ ਹੈ ਕਿ ਸਤਿਗੁਰੂ ਪਾਤਸ਼ਾਹ ਨੇ ਉਹਨੇ ਤੇਰੇ ਅੰਦਰ ਵਾਲੀ ਭਾਵਨਾ ਦੇਖਣੀ ਹੈ, ਉਹਨੇ ਦੇਖਣਾ ਕਿ ਤੂੰ ਅੰਦਰੋਂ ਕਿੰਨਾ ਸੱਚਾ ਸੁੱਚਾ ਪਵਿੱਤਰ ਹੈ। ਹੁਣ ਕਿ ਹਰ ਇੱਕ ਧੰਨਾ ਭਗਤ ਤਾਂ ਨਹੀਂ ਹੈ, ਇਹ ਧੰਨੇ ਭਗਤ ਦਾ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਕਿਤੇ ਭਗਤ ਧੰਨਾ ਜੀ ਨੇ ਪਰਮਾਤਮਾ ਸਾਰਾ ਸੰਸਾਰ ਪੱਥਰ ਤੋਂ ਪਾਇਆ ਨਹੀਂ, ਉਹਨੇ ਆਪਣੇ ਸ਼ਰਧਾ ਔਰ ਵਿਸ਼ਵਾਸ ਤੋਂ ਪਾਇਆ, ਪ੍ਰੇਮ ਤੋਂ ਪਾਇਆ। ਭੋਲੇ ਭਾਲੇ ਮਿਲੇ ਰਤਰਾਇਆ, ਉਹਨੂੰ ਪਤਾ ਹੀ ਨਹੀਂ ਸੀ। ਉਹ ਤਾਂ ਸਿਰਫ ਦੁਨੀਆ ਦੀ ਰੀਤ ਦੇਖੀ ਹੈ, ਪਰ ਸਾਨੂੰ ਤਾਂ ਪਤਾ ਨਾ, ਅਸੀਂ ਭੋਲੇ ਭਾਲੇ ਕਿੱਥੋਂ। ਸਾਡੇ ਕੋਲ ਤਾਂ ਗਿਆਨ, ਉਹਦੇ ਕੋਲ ਤਾਂ ਗਿਆਨ ਨਹੀਂ ਸੀ। ਭੋਲੇ ਭਾਲੇ ਮਿਲੇ ਗਏ ਕਿ ਇਹਨਾਂ ਮੇਰਾ ਭੋਲਾ ਸੀ। ਅੱਜ ਕੋਈ ਭੋਲਾ ਹੈ? ਅੱਜ ਕੱਲ੍ਹ ਤਾਂ ਹਰ ਕੋਈ ਆਪਣੇ ਆਪ ਨੂੰ ਚਣਕਿਆ, ਹਰ ਕੋਈ ਆਪਣੇ ਆਪ ਨੂੰ ਵਿਦਵਾਨ। ਇਹ ਲੈ ਵੀ ਮੇਰੇ ਕੋਲ ਜੋ ਗਿਆਨ ਹੈ ਤੇ ਆਪਾਂ ਨੂੰ ਹੋ ਸਕਦਾ। ਇਹ ਸੋਚਦੇ ਆ ਕਿੱਥੋਂ ਭੋਲੇ ਹੋ ਗਏ, ਕਿੱਥੋਂ ਰੱਬ ਪਾਣਾ ਨਹੀਂ ਪਾਣਾ। ਪਰਮਾਤਮਾ ਨੂੰ ਪਾਣਾ ਹੈ ਤੇ ਉਹਨਾਂ ਭਗਤਾਂ ਦੀ ਜੀਵਨ ਦੀ ਜੋ ਮਾਰਗ ਚੱਲੇ ਆਪਣੇ ਜੀਵਨ ਕਾਲ, ਉਹ ਮਾਰਗ ਅਪਣਾਉਣਾ ਤਾਂ ਤੂੰ ਧਰਮੀ ਬਣੇ। ਭਗਤਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਰਜ ਹੋਣਾ ਇਹ ਤਾਂ ਤੈਨੂੰ ਸਿਖਾਉਂਦਾ ਹੈ। ਇਹਨਾਂ ਤੋਂ ਬਗੈਰ ਧਰਮ ਨਹੀਂ, ਇਹਨਾਂ ਬਗੈਰ ਬਾਣੀ ਸੰਪੂਰਨ ਨਹੀਂ ਹੈ। ਭਗਤਾਂ ਤੋਂ ਬਗੈਰ ਇਹਨਾਂ ਦਾ ਹੋਣਾ ਜ਼ਰੂਰੀ ਸੀ ਕਿ ਸੰਸਾਰ ਨੂੰ ਸੱਤ ਦੇ ਮਾਰਗ ਤੇ ਲੈ ਬਈ। ਅੱਜ ਜਿਹਨੇ ਭਗਤ ਨੇ ਏਡੇ ਵੱਡੀ ਪਦਵੀ ਲਈ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਚ ਨਾਂ ਆ ਗਿਆ, ਸਮਝ ਲਓ ਅਕਾਲ ਪੁਰਖ ਦੇ ਘਰ ਵਿੱਚ ਨਾਂ ਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਕਾਲ ਪੁਰਖ ਦੀ ਬਾਣੀ ਚ ਨਾਂ ਆ ਗਿਆ ਤੇ ਅਕਾਲ ਪੁਰਖ ਦੇ ਘਰ ਨਾਮ ਆ ਗਿਆ। ਅਕਾਲ ਪੁਰਖ ਦੇ ਘਰ ਕਿਵੇਂ ਗਏ ਹੈ, ਕੀ ਕੀਤਾ ਸਾਰੇ? ਕੋਈ ਜੰਗਲ 'ਚ ਬੈਠਾ ਸੀ, ਕੋਈ ਤਪ ਕੀਤਾ ਸੀ, ਕੋਈ ਤਪੱਸਿਆ ਕੀਤੀ ਸੀ, ਕੋਈ ਸਪੈਸ਼ਲ ਗੁਰਦੁਆਰੇ 'ਚ ਬੈਠੇ ਸੀ, ਮੰਦਰ 'ਚ ਬੈਠੇ ਸੀ, ਮਸਜਿਦ 'ਚ ਬੈਠੇ ਸੀ, ਕਿੱਥੇ ਬੈਠੇ ਸੀ? ਜਦੋਂ ਵੀ ਗੱਲ ਆਉਂਦੀ ਹੈ, ਇਹ ਤਾਂ ਬਈ ਬਾਹਰ ਕੱਖਾਂ ਦੀ ਕੁੱਲੀ 'ਚ ਬੈਠੇ ਹੁੰਦੇ। ਗਰੀਬ ਸੀ, ਕੋਈ ਰਾਜਾ ਨਹੀਂ। ਜੇ ਭਗਤਾਂ ਵਿੱਚੋਂ ਕੋਈ ਰਾਜ ਜਿਹਨੂੰ ਵੱਡਾ ਦਰਜਾ ਦਿੱਤਾ ਹੈ, ਭਗਤ ਵੱਡਾ ਰਾਜਾ ਜਨਕ ਗੁਰਮੁਖ ਮਾਇਆ ਵਿੱਚ ਰਾਜਾ ਵੀ ਸੀ ਤਨ ਕਰਕੇ, ਪਰ ਮਨ ਕਰਕੇ ਐਸਾ ਭਗਤ ਸੀ।